ਇਹ ਜਿਹੜੀ ਖਬਰ ਬਹੁਤ ਵਾਇਰਲ ਹੋ ਰਹੀ ਹੈ ਸਰਪੰਚ ਦੇ ਵਾਲੀ, ਇੱਕ ਮੈਂ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਥਾਣਾ ਧਰਮਕੋਟ ਦੇ ਨਾਲ ਇਹ ਖਬਰ ਲਿੰਕ ਨਹੀਂ ਰੱਖਦੀ। ਇਹ ਜਿਹੜਾ ਸਰਪੰਚ ਹੈ, ਨਾ ਤਾਂ ਥਾਣਾ ਧਰਮਕੋਟ ਦੇ ਵਿੱਚ ਆਉਂਦਾ ਹੈ ਤੇ ਨਾ ਹੀ ਥਾਣਾ ਧਰਮਕੋਟ ਦੇ ਨਾਲ ਉਹਦਾ ਕੋਈ ਸਬੰਧ ਹੈ। ਜੇ ਕੋਈ ਉਹ ਹੋਰ ਹੋਰ ਪਿੰਡ ਹੈ, ਹੋਰ ਉਹਨੂੰ ਥਾਣਾ ਲੱਗਦਾ ਹੈ, ਉਸ ਬਾਰੇ ਅਸੀਂ ਜਾਣਕਾਰੀ ਨਹੀਂ ਦੇ ਸਕਦੇ। ਸਾਡਾ ਸਿਕਿਉਰਿਟੀ ਦਾ ਇਸ਼ੂ ਹੈ, ਕਿਉਂਕਿ ਪਿੰਡ ਵਾਲੇ ਕੈਮਰੇ ਸਾਹਮਣੇ ਨਹੀਂ ਬੋਲੇ। ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਰਿਕਾਰਡਿੰਗ ਜਾਂ ਉਹਨਾਂ ਖਿਲਾਫ ਸਬੂਤ ਨਹੀਂ ਹੈ। ਆਫ ਕੈਮਰਾ ਸਾਰਾ ਕੁਝ ਦੱਸ ਰਹੇ ਸਨ, ਪਰ ਕੈਮਰੇ ਸਾਹਮਣੇ ਕੋਈ ਵੀ ਦੱਸਣ ਨੂੰ ਤਿਆਰ ਨਹੀਂ ਹੈ। ਇਸ ਲਈ ਸਾਡੇ ਕੋਲ ਸਰਪੰਚ ਦੇ ਖਿਲਾਫ, ਅਫਸਰ ਦੇ ਖਿਲਾਫ ਜਿਹੜਾ ਕਿ ਸਬੂਤ ਨਹੀਂ ਹੈ। ਇਸ ਲਈ ਅਸੀਂ ਕਿਸੇ ਦਾ ਵੀ ਨਾਮ ਨਹੀਂ ਲਵਾਂਗੇ, ਕਿਉਂਕਿ ਸਾਡਾ ਸਿਕਿਉਰਿਟੀ ਦਾ ਇਸ਼ੂ ਹੈ। ਜੇਕਰ ਅਸੀਂ ਕਿਸੇ ਦਾ ਨਾਮ ਲੈਂਦੇ ਆ ਤੇ ਸਾਨੂੰ ਕੱਲ੍ਹ ਨੂੰ ਕੋਈ ਵੀ ਕੁਝ ਹੋ ਸਕਦਾ ਹੈ। ਜੇਕਰ ਸਾਨੂੰ ਕੁਝ ਹੋ ਜਾਂਦਾ ਹੈ ਤਾਂ ਕਿਸੇ ਨੇ ਵੀ ਜ਼ਿੰਮੇਵਾਰੀ ਨਹੀਂ ਚੱਕਣੀ। ਇਸ ਲਈ ਧਰਮਕੋਟ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ ਔਰ ਮੋਗਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜੋ ਤੁਸੀਂ ਮੇਰੇ ਕੋਲ ਜਵਾਬ ਲੈਣਾ ਚਾਹੁੰਦੇ ਸੀ, ਮੈਂ ਤੁਹਾਨੂੰ ਵੀਡੀਓ ਦੇ ਰਾਹੀਂ ਜਵਾਬ ਦੇ ਦਿੱਤਾ ਹੈ। ਅਤੇ ਬਹੁਤ ਸਾਰੇ ਲੋਕ, ਮਿੱਤਰ, ਸੱਜਣ ਇਸ ਖਬਰ ਦੇ ਬਾਰੇ ਮੈਨੂੰ ਫੋਨ ਲਾ ਕੇ ਪੁੱਛ ਰਹੇ ਸੀ। ਮੈਂ ਤੁਹਾਨੂੰ ਬਿਲਕੁਲ ਕਲੀਅਰ ਕਰ ਦਿੱਤਾ ਹੈ ਕਿ ਧਰਮਕੋਟ ਦੇ ਨਾਲ ਇਹ ਸੰਬੰਧਿਤ ਨਹੀਂ ਹੈ। ਜਦੋਂ ਮੇਰੇ ਕੋਲ ਸਬੂਤ ਆ ਜਾਣਗੇ ਜਾਂ ਕੋਈ ਕੈਮਰੇ ਸਾਹਮਣੇ ਆ ਜਾਏਗਾ ਤੇ ਉਸ ਸਰਪੰਚ ਦਾ ਚਿਹਰਾ ਨੰਗਾ ਹੋ ਜਾਏਗਾ। ਦੂਜੀ ਗੱਲ, ਜਿਹਨੂੰ ਰੱਸੇ ਚੱਬਣ ਦੀ ਆਦਤ ਹੋਵੇ ਉਹਨੇ ਰੱਸੇ ਹੀ ਚੱਬਣੇ ਨੇ, ਕਿਉਂਕਿ ਸਾਡੇ ਕੋਲ ਕੋਈ ਵੀ ਸਬੂਤ ਨਾ ਹੋਣ ਕਰਕੇ ਅਸੀਂ ਨਾ ਤਾਂ ਖਬਰ ਦੇ ਵਿੱਚ ਪਿੰਡ ਦੱਸਿਆ ਤੇ ਨਾ ਹੀ ਉਸ ਸ਼ਖਸ ਦਾ ਨਾਮ ਦੱਸਿਆ ਤੇ ਨਾ ਹੀ ਸਰਪੰਚ ਦਾ ਨਾਮ ਦੱਸਿਆ, ਕਿਉਂਕਿ ਸਾਡੇ ਕੋਲ ਕੋਈ ਵੀ ਠੋਸ ਸਬੂਤ ਨਹੀਂ ਸੀਗਾ ਤੇ ਇਸ ਲਈ ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰ ਸਕਦੇ। ਪਰ ਇਹ ਪਤਾ ਸਾਨੂੰ ਪਤਾ ਹੈ ਕਿ ਇਹ ਪੱਕੀ ਖਬਰ ਹੈ, ਇਹ ਸੱਚ ਹੈ, ਪਰ ਅਸੀਂ ਸੱਚ ਹੋ ਕੇ ਵੀ ਝੂਠੇ ਹੋ ਸਕਦੇ ਹਾਂ, ਕਿਉਂਕਿ ਹੁਣ ਤਾਂ ਵੇਲਾ ਲੰਘ ਚੁੱਕਿਆ ਹੈ। ਨਾ ਸਰਪੰਚ ਨੇ ਮੰਨਣਾ ਹੈ, ਨਾ ਉਸ ਅਫਸਰ ਨੇ ਮੰਨਣਾ ਹੈ ਤੇ ਨਾ ਹੀ ਨਸ਼ਾ ਤਸਕਰ ਨੇ ਮੰਨਣਾ ਹੈ। ਉਹਨਾਂ ਨੇ ਕਹਿਣਾ ਇਦਾਂ ਦੀ ਗੱਲ ਹੀ ਨਹੀਂ, ਇਹ ਤਾਂ ਕੋਈ ਹੋਰ ਮਾਮਲਾ ਸੀ ਥਾਣੇ ਵਿੱਚ ਜੀ। ਇਦਾਂ ਉਹਨਾਂ ਨੇ ਉੱਤੇ ਪੋਚਾ ਪਾ ਦੇਣਾ ਹੈ ਤੇ ਮੇਰਾ ਵੈਰ ਪੈ ਜਾਣਾ ਹੈ। ਤੇ ਇਸ ਲਈ ਪੱਕੇ ਜਦੋਂ ਸਬੂਤ ਸਾਡੇ ਕੋਲ ਆਉਣਗੇ ਤੇ ਅਸੀਂ ਖਬਰ ਚਲਾਵਾਂਗੇ। ਫਿਰ ਵੱਡੇ ਵੱਡੇ ਜੋ ਅਫਸਰ ਸਾਨੂੰ ਫੋਨ ਲਗਾ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰ ਦਿਆ ਜੀ, ਕਿਉਂਕਿ ਕਿੰਨਾ ਕੁ ਚਿਰ ਬਿੱਲੀ ਥੈਲੇ ਦੇ ਵਿੱਚ ਰਹੇਗੀ? ਆਖਰ ਬਿੱਲੀ ਦਾ ਦਮ ਘੁੱਟਣ ਲੱਗ ਪੈਣਾ ਤੇ ਉਸਨੇ ਥੈਲੇ ਤੋਂ ਬਾਹਰ ਆਉਣਾ ਹੀ ਆਉਣਾ ਹੈ। ਆਖਰ ਕਿੰਨਾ ਕੁ ਚਿਰ ਇਹ ਨਸ਼ਾ ਤਸਕਰ ਪੁਲਿਸ ਤੋਂ ਬਚ ਜਾਏਗਾ, ਜਾਂ ਕਿੰਨਾ ਕੁ ਚਿਰ ਉਹ ਅਫਸਰ ਜਿਹੜਾ ਕਰਪਟ ਅਫਸਰ ਨੇ ਤੇ ਉਹ ਜਿਹੜੇ ਆਪਣਾ ਡਿਊਟੀ ਚੰਗੀ ਤਰ੍ਹਾਂ ਨਹੀਂ ਕਰ ਰਹੇ, ਉਹ ਕਿੰਨੀ ਕੁ ਦੇਰ ਤੱਕ ਆਪਣਾ ਸੱਚ ਲੁਕੋ ਲੈਣਗੇ? ਆਖਰ ਸੱਚ ਸਾਹਮਣੇ ਆ ਹੀ ਜਾਣਾ ਜੇ।
ਇਹ ਹੁਣ ਪਿਛਲੀ ਪੁਲਿਸ ਵੀ ਨਹੀਂ ਜਿਹੜੀ ਤੁਹਾਡੇ ਕੋਲੋਂ ਮਹੀਨਾ ਲੈ ਕੇ, ਤੁਹਾਡੇ ਕੋਲੋਂ ਹਫ਼ਤਾ ਲੈ ਕੇ ਨਸ਼ਾ ਵਿਕਾਉਂਦੀ ਸੀ। ਸਭ ਤੋਂ ਪਹਿਲਾਂ ਅਸੀਂ ਆ ਜਿਹੜਾ ਤਿੰਨ ਸਾਲ ਇਸੇ ਚੀਜ਼ ਤੇ ਕੰਮ ਕੀਤਾ, ਜਿਹੜੀਆਂ ਕੁਝ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਸਨ, ਕਿਉਂਕਿ ਜਦੋਂ ਕੋਈ ਪੁਲਿਸ ਐਕਸ਼ਨ ਲੈਂਦੀ ਸੀ, ਉਹਨਾਂ ਦੀ ਸਾਰੀ ਸੀਆਈਡੀ ਜਿਹੜੇ ਲੀਕ ਕਰਦੇ ਸਨ ਪੁਲਿਸ ਮੁਲਾਜ਼ਮ, ਸਭ ਤੋਂ ਪਹਿਲਾਂ ਉਹਨਾਂ ਨੂੰ ਪਾਸੇ ਕੀਤਾ।
ਜਿਵੇਂ ਉਹਨਾਂ ਨੇ ਕਿਹਾ ਹੈ ਕਿ ਸਾਡੀ ਸਰਕਾਰ ਕਰਪਟ ਉਹਨਾਂ ਕਾਲੀਆਂ ਭੇਡਾਂ ਨੂੰ ਵਿੱਚੋਂ ਬਾਹਰ ਕੱਢ ਰਹੀ ਹੈ ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਹੀ ਤਰ੍ਹਾਂ ਜਦੋਂ ਵੀ ਅਫਸਰ ਫੜਿਆ ਜਾਏਗਾ ਤੇ ਉੱਤੇ ਵੀ ਕਾਰਵਾਈ ਹੋ ਜਾਵੇਗੀ। ਨਾ ਹੀ ਥਾਣਾ ਧਰਮਕੋਟ ਨਾਲ ਇਹ ਸੰਬੰਧਿਤ ਖਬਰ ਹੈ ਤੇ ਨਾ ਹੀ ਅਸੀਂ ਕੋਈ ਜਾਣਕਾਰੀ ਦੇਣੀ ਹੈ, ਕਿਉਂਕਿ ਸਾਡਾ ਸਿਕਿਉਰਿਟੀ ਦਾ ਇਸ਼ੂ ਹੈ, ਖਬਰ ਲੀਕ ਹੋ ਜਾਣੀ ਹੈ ਤੇ ਸਾਨੂੰ ਆਪਣਾ ਡਰ ਹੈ, ਕਿਉਂਕਿ ਨਸ਼ਾ ਤਸਕਰ ਦੇ ਬਹੁਤ ਹੱਥ ਲੰਬੇ ਹੁੰਦੇ ਨੇ, ਉਦੋਂ ਸਰਪੰਚ ਦੇ, ਉਦੋਂ ਪੁਲਿਸ ਅਫਸਰਾਂ ਦੇ। ਮੁੜ ਕੇ ਅਸੀਂ ਇਕੱਲੇ ਜਾਂਦੇ ਆਉਂਦੇ ਆ ਤੇ ਸਾਨੂੰ ਕੱਲ ਨੂੰ ਕੁਝ ਹੋ ਜਾਂਦਾ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ, ਤੁਸੀਂ ਦੱਸ ਦਿਓ। ਇਹ ਖਬਰ ਸੱਚੀ ਹੈ ਜਿਹੜਾ ਕਿ ਤੁਸੀਂ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕਰੋ, ਜੇ ਨਹੀਂ ਤਾਂ ਅੱਜ ਨਹੀਂ ਤਾਂ ਕੱਲ ਇਹ ਕਾਲੀਆਂ ਭੇਡਾਂ ਸਾਹਮਣੇ ਆ ਹੀ ਜਾਣੀਆਂ ਨੇ। ਤੇ ਇਹ ਜਿਹੜੀ ਕਿ ਮੈਂ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਹੁਣ ਕਿਰਪਾ ਕਰਕੇ ਕੋਈ ਵੀ ਜਿਹੜਾ ਅਫਸਰ ਫੋਨ ਲਗਾਓ ਜੀ ਸਦਕੇ ਲਗਾਓ, ਪਰ ਇਸ ਮੈਟਰ ਤੇ ਗੱਲ ਨਾ ਕਰਿਓ, ਹੋਰ ਜਿਹੜੇ ਮੈਟਰ ਤੇ ਮਰਜ਼ੀ ਗੱਲ ਕਰੋ। ਤੇ ਜਿਹੜੇ ਹੋਰ ਮੇਰੇ ਵੀਰ ਫੋਨ ਕਰ ਚੁੱਕੇ ਨੇ, ਪੱਚੀ ਤੋਂ ਤੀਹ ਫੋਨ ਮੈਨੂੰ ਆ ਚੁੱਕੇ ਨੇ, ਉਹਨਾਂ ਨੂੰ ਮੈਂ ਜਵਾਬ ਦੇ ਚੁੱਕਿਆ ਤੇ ਬਾਕੀ ਕਾਲਾਂ ਮੇਰੇ ਕੋਲ ਨਹੀਂ ਚੁੱਕੀਆਂ ਗਈਆਂ ਤੇ ਮੈਂ ਇਸ ਵੀਡੀਓ ਦੇ ਰਾਹੀਂ ਉਹਨਾਂ ਨੂੰ ਇਹ ਮੈਸੇਜ ਦੇ ਦਿੱਤਾ। ਧੰਨਵਾਦ ਜੁੜੇ ਰਹਿਣ ਦੇ ਲਈ। ਮੈਂ ਤੁਹਾਡਾ ਆਪਣਾ ਸੋਨੂ ਰਾਏ ਨੂੰ ਦਿਓ ਇਜਾਜ਼ਤ। ਜਾਂਦੇ ਜਾਂਦੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਦੋਸਤੋ।